ਨੁਕਸਾਨ ਤਾਂ ਕਾਫੀ ਹੋ ਗਿਆ ਜੀ, ਕਾਫੀ ਹੋ ਗਿਆ ਜੀ। ਮੂੰਗੀ ਆਈ ਗੱਡੀ ਸੀਗੀ ਪਹਿਲੇ, ਮੂੰਗੀ ਵੀ ਡੁੱਬ ਗਈ ਜੀ। ਹੁਣ ਝੋਨਾ ਲਾਇਆ, ਝੋਨਾ ਵੀ ਡੁੱਬ ਗਈ। ਪਹਿਲੇ ਮੂੰਗੀ ਦਸ ਦਸ ਹਜ਼ਾਰ ਲਾਇਆ, ਉਹ ਵੀ ਗਿਆ ਜੀ। ਹੁਣ ਦਸ ਵੀਹ ਹਜ਼ਾਰ ਇਹ ਲਾਈ ਬੈਠੇ ਵੀ ਗਿਆ ਜੀ।
ਇਹੀ ਜ਼ਮੀਨ ਸੀ ਜਾਂ ਹੋਰ ਵੀ ਤੁਹਾਡੇ ਕੋਲ ਜ਼ਮੀਨ?
ਜ਼ਮੀਨ ਇਹੀ ਸੀ। ਸਰਕਾਰ ਦੇਖੋ ਜੀ, ਹੁਣ ਸਰਕਾਰ ਤੇ ਡਿਪੈਂਡ ਹੈ ਜੀ, ਜੇ ਦੇਵੇ ਤਾਂ ਸਾਰੇ ਹੀ ਬਚ ਜਾਣਗੇ, ਨਹੀਂ ਤਾਂ ਕਾਫੀ ਨੁਕਸਾਨ ਹੋ ਗਿਆ ਜੀ। ਘੱਟ ਤੋਂ ਘੱਟ ਵੀਹ ਹਜ਼ਾਰ ਰੁਪਏ ਕਿੱਲੇ ਦਾ ਚਾਹੀਦਾ ਜੀ। ਖਰਚਾ ਤਾਂ ਕਿ ਲਗਭਗ ਤੀਹ ਚਾਲੀ ਹਜ਼ਾਰ ਕਰ ਚੁੱਕੇ ਜੀ।
ਚਾਲੀ ਹਜ਼ਾਰ ਖਰਚਾ ਹੋ ਗਿਆ, ਵੀਹ ਹਜ਼ਾਰ ਨਾਲ ਹੋ ਸਕਦਾ ਪੂਰਾ ਨਹੀਂ?
ਕਿੱਲੇ ਦਾ ਕੁਝ ਨਾ ਕੋਈ ਤਾਂ ਬਚ ਜੂਗਾ ਜ਼ਿਮੀਦਾਰ, ਜਿੱਦਾਂ ਕੋਈ ਤੇਲ ਹੋ ਗਿਆ ਜਾਂ ਵਾਹੀ ਹੋ ਗਈ, ਇਹ ਨਿਕਲ ਜੂਗਾ।
ਪੂਰਾ ਨਹੀਂ। ਹੂੰ।
ਇਹ ਵੀ ਨਹੀਂ ਸਕਦੇ ਕੋਈ ਕਿ ਕਾਫੀ ਸਾਲ ਹੋ ਗਏ ਸਾਨੂੰ ਤਾਂ ਦੇਖਦਿਆਂ ਨੂੰ, ਕੁਛ ਨਹੀਂ ਮਿਲਦਾ ਜੀ।
ਹੂੰ।
ਨਹੀਂ,
ਪਿਛਲੀ ਵਾਰ ਜਿਵੇਂ ਅਠਾਹਠ ਅਠਾਹਠ ਸੌ ਦਿੱਤਾ ਗਿਆ ਸੀ,
ਉਹਦੇ ਨਾਲ ਕੀ ਬਣਨਾ ਜੀ? ਉਹਦੇ ਨਾਲ ਤਾਂ ਵਾਹ ਵੀ ਨਹੀਂ ਪੂਰੀ ਹੁੰਦੀ ਜੀ। ਦੇਖੋ ਜੀ, ਪੰਜ ਹਜ਼ਾਰ ਤਾਂ ਝੋਨੇ ਦੀ ਲਵਾਈ ਆ, ਉੱਤੋਂ ਹਜ਼ਾਰ ਰੁਪਏ ਕਿੱਲੇ ਦੀ ਵਾਹ ਹੈਗੀ ਆ ਰੂਟਾਵੇਟਰ ਦੀ, ਸੱਤ ਸੌ ਰੁਪਏ ਕਿੱਲੇ ਦਾ ਲੈ ਲੈਂਦੇ ਆ ਕਲਟੀਵੇਟਰ ਮਾਰਨ ਦਾ ਜੀ, ਉੱਤੋਂ ਤੇਲ ਨਾਲ ਚਲਾਈ ਜਾਂਦੇ ਆ ਜੀ।
ਉਹ ਹੋਰ ਹੀ ਗਈ ਹੈ। ਖਾਦਾਂ ਸਪਰੇਆਂ ਅਲੱਗ ਹੈ।
ਉਹ ਤਾਂ ਅਲੱਗ ਹੈ ਜੀ। ਕੁਝ ਨਾ ਕੋਈ ਤਾਂ ਗਰੀਬਾਂ ਦਾ ਕੁਝ ਨਾ ਕੋਈ ਤਾਂ ਹਲਾ ਹੋ ਜਾਊਗਾ। ਢਾਣੀਆਂ ਦੇ ਅੰਦਰ ਵੀ ਵੜ ਚੁੱਕਿਆ ਪਾਣੀ ਜੀ, ਲੋਕ ਸਮਾਨ ਬਸ ਕੱਢਣ ਲੱਗੇ ਆ ਹੁਣ ਤਾਂ। ਤੀਹ ਪੈਂਤੀ ਢਾਣੀਆਂ ਹੈਗੀਆਂ ਜਿਨ੍ਹਾਂ ਦੇ ਪਾਣੀ ਕ੍ਰੋਸ ਕਰ ਚੁੱਕਿਆ ਜੀ ਅੰਦਰ। ਛੋਟੇ ਮੋਟਿਆਂ ਨੂੰ ਜ਼ਿਮੀਂਦਾਰਾਂ ਦੇਖਦੇ ਹੀ ਨਹੀਂ, ਉਹ ਉਹਨਾਂ ਨੂੰ ਦੇਖਦੇ ਜਿਨ੍ਹਾਂ ਦੇ ਵਾਕਬੀ ਹੈ, ਉਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ ਹੈ। ਜਿਹੜਾ ਗਰੀਬ ਬੰਦਾ ਉਹਨੂੰ ਤਾਂ ਕੁਝ ਨਹੀਂ ਮਿਲਦਾ ਜੀ।
ਇੱਥੇ ਕੋਈ ਅਧਿਕਾਰੀ ਵੀ ਨਹੀਂ ਨਜ਼ਰ ਆ ਰਿਹਾ, ਕੋਈ ਪੁਲ ਦੀ ਜਿਵੇਂ ਪੁਲ ਦੀ ਗਰਿੱਲਾਂ ਨਹੀਂ ਹੈਗੀਆਂ, ਕੋਈ ਹਾਦਸਾ ਵੀ ਹੋ ਸਕਦਾ ਹੈ ਇਹ ਵੀ।
ਨਾ ਨਾ ਨਹੀਂ ਨਹੀਂ, ਇਹੋ ਜਿਹੀ ਸਰਕਾਰ ਨੇ ਤਾਂ ਕੋਈ ਸੋਚਿਆ ਹੀ ਨਹੀਂ। ਹੋ ਸਕਦਾ ਜੀ, ਪਹਿਲੇ ਵੀ ਹਾਦਸਾ ਹੋਇਆ, ਪਿਛਲੇ ਸਾਲ ਮੁੰਡਾ ਮਰਿਆ ਸੀ, ਢਾਣੀ ਦਾ ਹੀ ਮਰਿਆ ਜੀ। ਦੇਖੋ, ਦੇਖਣ ਲਈ ਆਉਂਦੇ ਆ, ਕੋਈ ਅਚਾਨਕ ਕੋਈ ਡਿੱਗ ਸਕਦਾ, ਪੈਰ ਫਿਸਲ ਸਕਦਾ, ਜਾਂ ਵੈਸੇ ਅ, ਸਮਾਨ ਸਮੂਨ ਕੱਢਣ ਜਾਂਦਾ ਤਾਂ ਵੀ ਬੰਦਾ ਡੁੱਬ ਸਕਦਾ ਹੈ। ਇਸ ਤਰ੍ਹਾਂ ਦੇ ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਕੀਤੀ ਜੀ ਪ੍ਰਬੰਧ ਇੱਥੇ ਜੀ।
ਕੁਝ ਕੁਝ ਲੋਕ ਸੈਲਫੀਆਂ ਵਗੈਰਾ ਵੀ ਲੈ ਰਹੇ ਨੇ,
ਉਹ ਰਿਸਕੀ ਕੰਮ ਕਰ ਰਹੇ ਜੀ, ਬਹੁਤ ਜ਼ਿਆਦਾ ਗਲਤ ਕੰਮ ਹੈ ਜੀ, ਬਹੁਤ ਜ਼ਿਆਦਾ ਗਲਤ ਕੰਮ, ਬਹੁਤ ਗਲਤ ਕੰਮ ਕਰ ਰਹੇ ਜੀ।
ਇਹ ਵੀ ਖਤਰਨਾਕ ਹੈ।
ਇਹ ਛੋਟੇ ਆ ਰਹੇ ਨੇ ਬੱਚੇ, ਕਾਫੀ ਉਹਨਾਂ ਨੂੰ ਸਮਝਾ ਰਿਹਾ ਵੀ ਇੱਧਰ ਨਜ਼ਦੀਕ ਨਾ ਜਾਓ, ਜਾਓਗੇ ਤਾਂ ਨੁਕਸਾਨ ਵੀ ਹੋ ਸਕਦਾ ਹੈ। ਅਧਿਕਾਰੀ ਹੋਣਾ ਜ਼ਰੂਰੀ ਹੈ ਇੱਥੇ ਜੀ।